ਓ ਬੱਲੇ, ਗੁਰੂ ਸਾਹਿਬ ਦਾ ਬਲਦ ਹੈਗਾ ਬਈ।
ਇਹ ਇੱਧਰਲੇ ਬਾਹਲੇ ਮਸਤ ਆ ਜਿਹੜੇ ਸਵੇਰ ਦੇ ਤਾਰੇ ਖੜੇ।
ਆ
ਇਹਨਾਂ ਨੂੰ 2 ਮਿੰਟ ਤਾਰਾਂ ਦਾ ਅਹਿਸਾਸ ਹੋ ਲੈਣ ਦੇ ਬਸ, ਫਿਰ ਚੱਲਦੇ।
ਆ ਦੇਖ। ਇਹਨੂੰ ਆਪਾਂ ਉਦੋਂ ਕਹਿੰਦੇ ਸੀ ਕਮਜ਼ੋਰ ਹੈ।
ਕਮਜ਼ੋਰ ਅੰਦਰ ਹੀ ਹੁੰਦੇ ਆ।
ਹਾਂ।
ਉਹ ਵੇਖੀ। ਇਹਦੇ ਸਾਲਾ ਕੋ ਦਿਖਦਾ ਵੀ ਨਹੀਂ। ਤਾਰ ਤਾਰ ਵੱਜਣਾ ਇਹਨਾਂ ਨੇ। ਇਹ ਉਹ ਤੁਹਾਡੀ ਹੈ। ਅਰੇ ਸਾਲਾ ਸਵਾਦ ਹੀ ਹੋਣਾ ਆ ਕਹਿੰਦੇ। ਸਬਸਿਡੀ ਵਾਲਾ ਦੁੱਧ ਪੀ ਗਏ ਕਹਿੰਦੇ ਅੰਦਰ।
ਮਸਤ ਪਏ ਪੂਰੇ। ਆ ਦੇਖ ਲੈ। ਹਾਂ ਨੀ, ਕਿੱਧਰ ਜਾਨੀ ਐ?
ਇਹ ਆ ਦੇ ਸਬਸਿਡੀ ਵਾਲਾ ਦੁੱਧ ਪੀ ਪੀ ਅੱਕੇ ਹੋਏ ਆ ਅੰਦਰ। ਉਹ ਜਾਂਦੇ ਆ ਉੱਤੇ। ਉਧਰੋਂ ਪਰਲੇ ਐਂਡ ਇਹ ਵੇਖ ਜਾਂਦੇ ਉਧਰੋਂ ਉਧਰ। ਉਹ ਜਦੋਂ ਆਉਣਗੇ ਨਾ ਵੇਖੀਂ, ਉਦੋਂ ਸੀਨ ਬਣਨਾ ਵਾਪਸ। ਗਿਣੇ ਆਪਾਂ ਫੇਰ ਨਹੀਂ।
ਲਾਉਣ ਦਾ ਹੀ ਲਾ ਹੋ ਗਿਆ ਆਪਾਂ ਨੂੰ।
ਟੈਗ ਲੱਗੇ ਆਪਣੇ।
ਆਹੋ ਆਹੋ।
ਉਹ ਵੇ, ਹੁਣ ਬਣੂ ਸੀਨ, ਉਹ ਜਦੋਂ ਆਉਣੀ ਨਾ ਮਣੀਰ ਉਧਰੋਂ।
ਹਾਂ।
ਆ ਇੱਥੇ ਰੱਖ, ਇੱਥੇ ਰੱਖ, ਵੇਖ ਇੱਧਰ, ਆ ਇੱਥੇ ਰੱਖ। ਓਏ ਆਹ ਵੇ ਸਪੀਡ ਕੀਤੀ ਵੇ ਕਾਟੋ ਨੇ।